ਆਪਾਂ ਸਲੈਬ ਹੋ ਗਈ, ਇਹਦੇ ਕਰਕੇ ਮੇਰਾ ਥੋੜਾ ਜਿਹਾ ਮਨ ਜਿਹਾ ਹੋ ਗਿਆ ਹੋਊਗਾ।
ਚਲੋ।
ਬੜੀ ਸਟ੍ਰੈਸ ਵਿੱਚ ਫਿਰਦਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਬਾਲ ਬੂਲ ਆਪਾਂ ਧੋ ਲਿਆ ਤੇ ਅੱਜ ਬਸ ਹੁਣ ਬਾਹਰ ਤਾਂ ਵੈਸੇ ਬਾਰਿਸ਼ ਹੋ ਕੇ ਹਟੀ ਆ ਤੇ ਮੈਂ ਬਣਾਉਣਾ ਸੀਗਾ ਸੀਰਮ, ਬੜੇ ਦਿਨਾਂ ਦਾ ਖਤਮ ਹੋਇਆ ਹੋਇਆ ਸੀ, ਬਿਲਕੁਲ ਹੀ ਖਤਮ ਹੋ ਗਿਆ ਬਿਲਕੁਲ। ਤੇ ਮੈਨੂੰ ਇਹਦੀ ਆਦਤ ਇਹੋ ਜਿਹੀ ਪੈ ਗਈ। ਹੁਣ ਇਹਦੇ ਵਿੱਚ ਜਿਹੜੇ ਆ ਪੀਸ ਪਏ ਸੀਗੇ, ਇਹਨਾਂ ਨੂੰ ਆਪਾਂ ਸੁੱਟ ਦਾਂਗੇ। ਜਿਹੜੀਆਂ ਭੈਣਾਂ ਨੇ ਪਹਿਲਾਂ ਬਣਾਇਆ, ਉਹ ਵੀ ਧਿਆਨ ਨਾਲ ਸੁਣ ਲਿਓ। ਪੱਖਾ ਬੰਦ ਕਰਨਾ ਪਊਗਾ ਇੱਕ ਮਿੰਟ। ਜਿਹੜੀਆਂ ਭੈਣਾਂ ਨੇ ਪਹਿਲਾਂ ਬਣਾ ਲਿਆ ਤੇ ਖਤਮ ਹੋ ਰਿਹਾ, ਉਹ ਜਿਹੜੀ ਇਹਦੇ ਵਿੱਚ ਮਲੱਠੀ ਦਾ ਪੀਸ ਸੀਗਾ, ਉਹਨੂੰ ਸੁੱਟ ਦੇਣਾ ਹੈ, ਦੁਬਾਰਾ ਯੂਜ਼ ਨਹੀਂ ਕਰਨਾ ਉਹ। ਤੇ ਆਪਾਂ ਅੱਜ ਬਣਾ ਰਹੇ ਹਾਂ ਕਿਉਂਕਿ ਬੜੇ ਹੀ ਤੁਹਾਡੇ ਕਮੈਂਟ, ਜਿਹੜੀਆਂ ਨਵੀਆਂ ਭੈਣਾਂ ਆ ਜਾਂਦੀਆਂ, ਉਹ ਪੁੱਛਦੀਆਂ ਰਹਿੰਦੀਆਂ ਨੇ, ਤੇ ਇਹਦੇ ਕਰਕੇ ਮੈਂ ਬਣਾਉਣ ਤਾਂ ਲੱਗੀ ਸੀ। ਮੈਂ ਕਿਹਾ ਚੱਲ ਨਾਲ ਨਾਲ ਤੁਹਾਨੂੰ ਦਿਖਾ ਦਿਆਂ। ਮੈਂ ਛੋਟੇ ਛੋਟੇ ਦੋ ਪੀਸ ਲਏ ਹੋਏ ਨੇ ਮਲੱਠੀ ਦੇ, ਸਾਬਤ ਮਲੱਠੀ, ਠੀਕ ਹੈ ਜੀ। ਤੇ ਇਹਦੇ ਚ ਪਾ ਲਾਂਗੇ ਆਪਾਂ, ਇੱਕ ਤਾਂ ਨਾਰੀਅਲ ਦਾ ਤੇਲ ਪਾਵਾਂਗੇ, ਤੇ ਇੱਕ ਪਾਵਾਂਗੇ ਆਪਾਂ ਜੈਤੂਨ ਦਾ ਤੇਲ। ਦੋਨੋਂ ਤੇਲ ਮੈਂ ਰੱਖ ਲੈਣੀ ਆ। ਮੈਂ ਤੁਹਾਨੂੰ ਦੱਸ ਦਿੰਨੀ ਆ ਕਿੰਨਾ ਕਿੰਨਾ ਪਾਉਣਾ ਹੈਗਾ। ਆਪਾਂ ਨਾਪ ਤੋਲ ਕੇ ਪਾਵਾਂਗੇ। ਮੈਂ ਇੱਕ ਚਮਚ ਲੈ ਆਈ ਆ।
ਸ਼ਰਮ ਸ਼ਰਮ।
ਮੈਂ ਹੁਣ ਇਕੱਠਾ ਹੀ ਬਣਾ ਲੈਣੀ ਆ ਵਾਹਵਾ ਸਾਰਾ, ਕਿਉਂਕਿ ਫਿਰ ਇਹ ਜਦੋਂ ਖਤਮ ਹੋ ਜਾਂਦਾ ਨਾ, ਫਿਰ ਉਹੀ ਘੋਲ ਘੋਲ ਜੀ ਹੋਈ ਜਾਂਦੀ ਰਹਿੰਦੀ ਹੈ। ਸਹੀ ਨਹੀਂ ਆ?
ਉਹ ਨਹੀਂ ਦਿਖਿਆ ਜਿਹੜਾ ਮਿਕਸ ਕੀਤਾ।
ਲਓ ਜੀ, ਤਿੰਨ ਚਮਚ ਪਾ ਲਏ ਆ ਮੈਂ ਜੈਤੂਨ ਦੇ ਤੇਲ ਦੇ। ਤੇ ਤਿੰਨ ਪਾ ਲਏ ਆ ਮੈਂ ਨਾਰੀਅਲ ਦੇ ਤੇਲ ਦੇ, ਠੀਕ ਹੈ ਜੀ। ਇੱਕੋ ਜਿਹੀ ਮਾਤਰਾ 'ਚ ਲੈ ਲੈਣਾ ਤੁਸੀਂ। ਜੈਤੂਨ ਦੇ ਤੇਲ ਨੂੰ ਆਪਾਂ ਇੰਗਲਿਸ਼ 'ਚ ਓਲਿਵ ਆਇਲ ਕਹਿੰਦੇ ਨੇ, ਕਈ ਵਾਰ ਭੈਣਾਂ ਨੂੰ ਪਤਾ ਨਹੀਂ ਲੱਗਦਾ, ਪੰਜਾਬੀ 'ਚ ਕਈ ਭੈਣਾਂ ਹੁੰਦੀਆਂ ਨੇ ਇਸ ਤਰ੍ਹਾਂ। ਤੇ ਨਾਰੀਅਲ ਦਾ ਤੇਲ ਜਿਹਨੂੰ ਕੋਕੋਨਟ ਆਇਲ ਕਹਿ ਦਿੰਦੇ ਆ। ਹੁਣ ਮੈਂ ਤਿੰਨ ਤਿੰਨ ਚਮਚ ਪਾ ਲਿਆ। ਇਹ ਮੈਂ ਇਹਦੇ ਵਿੱਚ ਮਲੱਠੀ ਦੇ ਛੋਟੇ ਛੋਟੇ ਦੋ ਪੀਸ, ਕਿਉਂਕਿ ਵੱਡਾ ਪੀਸ ਹੈ ਜਿਹੜਾ ਉਹ ਇਹਦੇ ਚ ਆਉਂਦਾ ਨਹੀਂ ਸੀ, ਮੈਂ ਤੋੜ ਕੇ ਉਹਨਾਂ ਨੂੰ ਦੋ ਪੀਸ ਕਰ ਲਏ। ਤੇ ਇਹਨੂੰ ਆਪਾਂ ਨਾ ਦੋ ਦਿਨ ਹੁਣ ਧੁੱਪੇ ਰੱਖਣਾ ਹੈ, ਪਰ ਅੱਜ ਤਾਂ ਹਜੇ ਧੁੱਪ ਨਿਕਲੀ ਨਹੀਂ ਹੈਗੀ। ਮੈਂ ਇਹਨੂੰ ਇਦਾਂ ਹੀ ਰੱਖ ਦਿੰਦੀ ਆ, ਯੂਜ਼ ਨਹੀਂ ਹੋਣੀ ਦੇਰ ਮੈਂ ਕਰਦੀ ਹੈਗੀ, ਉਦੋਂ ਯੂਜ਼ ਕਰੂੰਗੀ ਜਦੋਂ ਇਹਨੂੰ ਦੋ ਦਿਨ ਧੁੱਪ ਲਵਾ ਲੂੰਗੀ। ਤੇ ਧੁੱਪ ਲਵਾਉਣ ਤੋਂ ਬਾਅਦ ਵੀ ਮਲੱਠੀ ਇਹਦੇ ਵਿੱਚੋਂ ਕੱਢਣੀ ਨਹੀਂ ਹੈਗੀ ਜਿੰਨਾ ਚਿਰ ਆਪ ਇਹ ਖਤਮ ਨਹੀਂ ਹੁੰਦਾ। ਤੇ ਜਦੋਂ ਖਤਮ ਹੋ ਗਿਆ, ਉਹ ਵਾਲੀ ਮਲੱਠੀ ਹੈ ਜਿਹੜੀ ਉਹ ਪੀਸ ਸੁੱਟ ਦੇਣਾ ਤੇ ਨਵਾਂ ਪੀਸ ਹੈ ਜਿਹੜਾ ਮਲੱਠੀ ਦਾ ਉਹ ਲੈ ਲੈਣਾ, ਠੀਕ ਹੈ। ਮੈਨੂੰ ਲੱਗਦਾ ਹੁਣ ਸਾਰੀਆਂ ਭੈਣਾਂ ਨੂੰ ਸਮਝ ਆ ਗਈ ਹੋਣੀ ਆ ਕਿ ਜਿਹੜਾ ਫੇਸ ਸੀਰਮ ਹੈ ਉਹ ਕਿਸ ਤਰ੍ਹਾਂ ਬਣਦਾ ਹੈ। ਲਓ ਜੀ, ਬਿਲਕੁਲ ਮਤਲਬ ਕਿ ਆਪਾਂ ਜੋ ਕੰਮ ਕਰਨਾ ਸੀਗਾ, ਕਾਰਵਾਈ ਉਹ ਕਰਤੀ ਹੈ। ਹੁਣ ਅਗਲਾ ਕੰਮ ਹੈਗਾ ਕਿ ਜਦੋਂ ਧੁੱਪ ਨਿਕਲੂਗੀ ਉਦੋਂ ਹੀ ਅੱਗੇ ਆਪਾਂ ਕੰਮ ਕਰ ਸਕਦੇ ਹਾਂ ਆਪਦਾ। ਦੋ ਦਿਨ ਧੁੱਪੇ ਫੇਰ ਰੱਖਾਂਗੇ ਤੇ ਫੇਰ ਯੂਜ਼ ਹੋਊਗਾ, ਅਦਰਵਾਈਜ਼ ਇਹ ਯੂਜ਼ ਨਹੀਂ ਹੁੰਦਾ। ਹੁਣ ਮੈਂ ਜਿਹੜਾ ਆਪਣੀ ਸਨਸਕਰੀਨ ਬਣਾਈ ਹੋਈ ਸੀ, ਇੱਕ ਤਾਂ ਐਲੋਵੇਰਾ ਤੇ ਪਲੱਸ ਇਹਦੇ ਵਿੱਚ ਪਾਇਆ ਸੀਗਾ ਮੈਂ ਨਾਰੀਅਲ ਦਾ ਤੇਲ। ਉਨੀ ਦੇਰ ਆਪਾਂ ਇਹਦੇ ਨਾਲ ਕੰਮ ਚਲਾਉਣੇ ਆ, ਪਰ ਮੈਨੂੰ ਇਹਦੀ ਉਹਦੀ ਜ਼ਿਆਦਾ ਆਦਤ ਪਈ ਹੋਈ ਹੈ ਸੀਰਮ ਦੀ। ਤੇ ਚਲੋ ਉਹ ਜਦੋਂ ਬਣ ਜੂਗਾ ਉਦੋਂ ਆਪਾਂ ਉਹ ਯੂਜ਼ ਕਰ ਲਾਂਗੇ। ਉਨੀ ਦੇਰ ਆਪਾਂ ਐਲੋਵੇਰਾ ਪਲੱਸ ਨਾਰੀਅਲ ਦਾ ਤੇਲ, ਇਹ ਇੱਕ ਸਨਸਕਰੀਨ ਬਣਾ ਕੇ ਰੱਖੀ ਹੋਈ ਹੈ, ਉਹ ਯੂਜ਼ ਕਰਦੇ ਹਾਂ ਅੱਜ, ਕਿਉਂਕਿ ਭਾਵੇਂ ਸਰਦੀ ਹੋਵੇ ਚਾਹੇ ਗਰਮੀ ਹੋਵੇ, ਗਰਮੀ 'ਚ ਵੀ ਆਪਾਂ ਨੂੰ ਨਹਾਉਣ ਤੋਂ ਬਾਅਦ ਕੁਛ ਨਾ ਕੁਛ ਫੇਸ ਤੇ ਜ਼ਰੂਰ ਲਾਉਣਾ ਹੀ ਪੈਂਦਾ ਹੈ। ਤੇ ਇਸ ਕਰਕੇ ਆਪਾਂ ਅੱਜ ਇਹਦੇ ਨਾਲ ਕੰਮ ਚਲਾ ਲੈਂਦੇ। ਲਓ ਜੀ, ਹੁਣ ਮੈਂ ਵਾਲਾਂ ਨੂੰ ਤੇਲ ਤੂਲ ਲਾ ਲਾਂ, ਵਾਲ ਵਾਹ ਲਾਂ, ਫਿਰ ਬਾਅਦ ਚ ਮਿਲਦੇ ਹਾਂ ਆਪਾਂ ਤੁਹਾਨੂੰ। ਲਓ ਜੀ, ਵਾਲਾਂ ਨੂੰ ਆਪਾਂ ਤੇਲ ਤੂਲ ਤਾਂ ਲਾ ਲਿਆ, ਵਾਲ ਹਜੇ ਵਾਹੁਣੇ ਆ। ਤੇ ਸੰਦੀਪ ਸਾਡੀ ਆਉਂਦੀ ਹੈ ਲੇਟ, ਸਾਢੇ ਨੌ ਵਜੇ, ਤੇ ਫਿਰ ਸਾਨੂੰ ਤਾਂ ਪਈ ਵੀ ਆਦਤ। ਫਿਰ ਹੁਣ ਜਿਹੜੇ ਗੈਸਟ ਆਏ ਆ ਉਹਨਾਂ ਨੂੰ ਥੋੜ੍ਹੀ ਭੁੱਖੇ ਮਾਰ ਸਕਦੇ ਹਾਂ ਆਪਾਂ ਵੀ, ਤੇ ਉਹਨਾਂ ਲਈ ਆਪਾਂ ਕੁਛ ਤਾਂ ਬਣਾਵਾਂਗੇ ਹੀ। ਸੋ ਅੱਜ ਆਪਾਂ ਬਣਾਵਾਂਗੇ ਸੂਜੀ ਤੇ ਬੇਸਣ ਦਾ ਚੀਲਾ, ਠੀਕ ਹੈ ਜੀ। ਤੇ ਜਦੋਂ ਤੁਸੀਂ ਚੀਲਾ ਬਣਾਓਗੇ ਨਾ ਬੇਸਣ ਦਾ, ਉਹਦੇ ਵਿੱਚ ਪੂੜਾ ਵੀ ਕਹਿ ਦਿੰਦੇ ਹਾਂ ਆਪਾਂ, ਚੀਲਾ ਵੀ ਕਹਿ ਦਿੰਦੇ ਹਾਂ, ਉਹਦੇ ਵਿੱਚ ਨਾ ਤੁਸੀਂ ਸੂਜੀ ਜ਼ਰੂਰ ਪਾਇਓ ਕਿ ਉਹਦੇ ਨਾਲ ਨਾ ਥੋੜ੍ਹਾ ਕ੍ਰਿਸਪੀ ਹੋ ਜਾਂਦਾ, ਬੜਾ ਟੇਸਟੀ ਲੱਗਦਾ ਫਿਰ ਇਹ। ਇਕੱਲੇ ਬੇਸਣ ਨਾਲੋਂ ਸੂਜੀ ਪਾ ਕੇ ਜ਼ਿਆਦਾ ਸਵਾਦ ਲੱਗਦਾ। ਬਲਕਿ ਬਣਾਉਂਦੀਆਂ ਹੋਣਗੀਆਂ ਭੈਣਾਂ, ਚਲੋ ਜਿਹੜੀਆਂ ਨਹੀਂ ਪਾਉਂਦੀਆਂ ਮੈਂ ਉਹਨਾਂ ਨੂੰ ਦੱਸ ਰਹੀ ਹਾਂ ਕਿ ਤੁਸੀਂ ਵਿੱਚ ਪਾ ਲਿਆ ਕਰੋ ਥੋੜ੍ਹਾ ਜਿਹਾ ਨਾ ਸੂਜੀ ਜ਼ਰੂਰ ਪਾ ਲਿਆ ਕਰੋ। ਦੋ ਹਿੱਸੇ ਜੇ ਤੁਸੀਂ ਬੇਸਣ ਪਾਉਂਦੇ ਹੋ, ਤੀਜਾ ਹਿੱਸਾ ਸੂਜੀ ਪਾ ਲਿਆ ਕਰੋ। ਥੋੜ੍ਹੇ ਜਿਹੇ ਨਾਲ ਹੀ ਕ੍ਰਿਸਪੀ ਹੋ ਜਾਂਦੇ ਆ ਇਹ, ਫਿਰ ਬਹੁਤ ਵਧੀਆ ਲੱਗਦੇ ਆ, ਟੇਸਟ ਬਹੁਤ ਅੱਛਾ ਹੁੰਦਾ ਇਹਦਾ। ਬਰੀਕ ਬਰੀਕ ਮੈਂ ਪਿਆਜ਼ ਕੱਟਦੀ ਹਾਂ, ਇਕੱਲਾ ਪਿਆਜ਼ ਹੀ ਪਾ ਰਹੀ ਹਾਂ ਮੈਂ, ਹੋਰ ਇਹਦੇ 'ਚ ਹੋਰ ਕੁਛ ਨਹੀਂ ਪਾਉਂਦੀ ਹੈਗੀ। ਥੋੜ੍ਹਾ ਜਿਹਾ ਆਪਾਂ ਪਾਉਣਾ ਹੋਵੇ ਤਾਂ ਜੋ ਮਰਜ਼ੀ ਪਾਈ ਜਾਓ ਜੀ, ਨਮਕ ਮਿਰਚ ਤਾਂ ਪਾਉਣਾ ਹੀ ਪਾਉਣਾ। ਤੇ ਜੀਰਾ ਪਾਊਡਰ ਪਿਆ ਥੋੜ੍ਹਾ ਜਿਹਾ, ਉਹ ਪਾ ਲੂੰਗੀ।
ਯਾਰ ਉਹ ਦੇਖ ਲਈ।
ਸੋਹਣਾ।
ਇਹ ਸਿੰਧੂ ਦੀ ਜੁੱਤੀ।
ਲਓ ਜੀ, ਹੁਣ ਆਪਾਂ ਪਿਆਜ਼ ਕੱਟ ਲਿਆ ਤੇ ਸ਼ੁਰੂ ਕਰਦੇ ਹਾਂ ਆਪਾਂ ਬਣਾਉਣਾ। ਮੈਂ ਇਹਦੇ 'ਚ ਅੰਦਾਜ਼ੇ ਨਾਲ ਹੀ ਪਾ ਰਹੀ ਹਾਂ, ਮੇਰਾ ਸਾਫ਼ ਕਰਕੇ ਰੱਖਿਆ ਹੋਇਆ ਬੇਸਣ। ਹੁਣ ਭੈਣਾਂ ਇਹਨਾਂ ਕਹਿਣ ਵੀ ਛਾਣਿਆ ਨਹੀਂ, ਉਹ ਨਹੀਂ ਕੀਤਾ, ਤੇ ਆਪਾਂ ਸਾਰਾ ਕੁਝ ਕੀਤਾ ਹੋਇਆ ਪਹਿਲਾਂ ਇਹਦਾ। ਚਾਰ ਕੁ ਚਮਚ ਪਾ ਲਏ ਆ ਮੈਂ ਇਹਦੇ। ਲਓ ਜੀ, ਦੋ ਕੁ ਚਮਚ ਪਾ ਲਏ ਸੂਜੀ ਦੇ। ਮੈਂ ਥੋੜ੍ਹਾ ਜਿਹਾ ਬੇਸਣ ਹੋਰ ਪਾਉਂਗੀ, ਨਹੀਂ ਤਾਂ ਘੱਟ ਰਹਿ ਜੂਗਾ ਸਾਨੂੰ। ਬਸ ਇੱਕ ਇੱਕ ਪੂੜਾ ਹੀ ਖਾਵਾਂਗੇ, ਕਿਉਂਕਿ ਉਸ ਤੋਂ ਬਾਅਦ ਫਿਰ ਸੰਦੀਪ ਨੇ ਆ ਜਾਣਾ। ਇੱਕ ਵਾਰ ਥੋੜ੍ਹਾ ਜਿਹਾ ਐਂ ਜੇ ਹੋ ਜਾਊਗਾ ਵੀ ਕੁਝ ਖਾ ਲਿਆ।
ਇਹ ਆਪਾਂ ਆਪਦੇ ਅੰਦਾਜ਼ੇ ਨਾਲ ਹੀ ਪਾਉਣਾ ਹੁੰਦਾ ਨਮਕ ਮਿਰਚ, ਹਨਾ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਜੋ ਤੁਹਾਨੂੰ ਸਹੀ ਲੱਗਦਾ ਵੀ। ਚਟਨੀ ਵਗੈਰਾ ਵੀ ਲੈ ਸਕਦੇ ਹਾਂ ਆਪਾਂ ਇਹਦੇ ਨਾਲ। ਲਓ ਜੀ, ਇਹ ਆਪਣਾ ਪਾਊਡਰ ਬਣਾਇਆ ਹੋਇਆ ਸੀਗਾ ਜੀਰੇ ਦਾ, ਵਿੱਚ ਹੀ ਰਲ ਗਿਆ। ਘੱਟ ਵੱਧ ਹੋ ਜਾਊਗਾ, ਅਚਾਰ ਚਟਨੀ ਕੁਛ ਵੀ ਲੈ ਸਕਦੇ ਹਾਂ ਆਪਾਂ, ਠੀਕ ਹੈ। ਚੰਗੀ ਤਰ੍ਹਾਂ ਮਿਕਸ ਕਰ ਲਿਆ ਆਪਾਂ ਅਚਾਰ ਚਟਨੀ ਵੀ ਇਹਦੇ ਵਿੱਚ, ਸੌਰੀ, ਨਮਕ ਮਿਰਚ ਇਹਦੇ ਵਿੱਚ। ਲਓ, ਮੈਂ ਪਿਆਜ਼ ਫੇਰ ਪਾਉਂਗੀ ਬਾਅਦ ਚ, ਪਹਿਲਾਂ ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲੂੰਗੀ ਇਹਦੇ ਨਾਲ, ਵਿਸਕਰ ਨਾਲ ਪੂਰਾ ਵਧੀਆ ਤਰੀਕੇ ਨਾਲ। ਜਿੰਨਾ ਆਪਾਂ ਵਧੀਆ ਮਿਕਸ ਕਰਾਂਗੇ, ਉਨਾ ਹੀ ਵਧੀਆ ਇਹਦਾ ਆਹ ਚੀਲਾ ਬਣੂਗਾ। ਜੇ ਇਹਦੀ ਮਿਕਸਿੰਗ ਅੱਛੀ ਨਾ ਨਾ ਹੋਵੇ, ਫਿਰ ਵਧੀਆ ਨਹੀਂ ਬਣਦਾ। ਕੋਈ ਇਹਦੇ ਵਿੱਚ ਡਲੀਆਂ ਨਹੀਂ ਰਹਿਣੀਆਂ ਚਾਹੀਦੀਆਂ। ਬੜੇ ਵਧੀਆ ਤਰੀਕੇ ਨਾਲ ਇਹਨੂੰ ਤੁਸੀਂ ਮਿਕਸ ਕਰ ਲਿਓ। ਵਿਸਕਰ ਨਾਲ ਥੋੜਾ ਜਿਹਾ ਛੇਤੀ ਹੋ ਜਾਂਦਾ, ਨਹੀਂ ਤਾਂ ਚਮਚ ਕੜਛੀ ਨਾਲ ਵੀ ਹੋ ਤਾਂ ਜਾਂਦਾ ਹੀ ਹੈ। ਲਓ, ਹੁਣ ਮੈਂ ਇਹਦੇ ਚ ਪਾਉਂਗੀ ਪਿਆਜ਼। ਹੁਣ ਇਹ 'ਚ ਤੁਸੀਂ ਧਨੀਆ ਵਗੈਰਾ ਜੋ ਵੀ ਪਾਉਣਾ ਪਾ ਲਿਓ। ਮੇਰੇ ਕੋਲੇ ਮੇਥੀ ਹੈਗੀ ਹੈ, ਮੈਂ ਥੋੜੀ ਜਿਹੀ ਸੁਕਾਈ ਹੋਈ ਮੇਥੀ ਪਾ ਲੈਂਦੇ ਹਾਂ। ਇਸ ਤਰ੍ਹਾਂ ਨਾ ਹਥੇਲੀ ਤੇ ਮਸਲ ਕੇ ਬਰੀਕ ਬਰੀਕ ਹੋ ਜਾਂਦੀ ਆ। ਇਹਦੇ ਨਾਲ ਇਹਦਾ ਟੇਸਟ ਬੜਾ ਵਧੀਆ ਆਉਂਦਾ ਹੈ, ਕਿਉਂਕਿ ਖੁਸ਼ਬੂ ਆਉਂਦੀ ਹੈ ਬਹੁਤ ਅੱਛੀ। ਲਓ ਜੀ, ਲਓ ਵੀ ਹੁਣ ਆਪਾਂ ਬਣਾ ਲੈਨੇ ਆ ਇਹਦਾ ਚੀਲਾ। ਪਹਿਲਾਂ ਘਿਓ ਪਾਵਾਂਗੇ ਇਹਦੇ ਤੇ, ਬਾਕੀ ਸਮਾਨ ਚੱਕ ਦਈਏ, ਨਾਲ ਦੀ ਨਾਲ ਚੱਕਿਆ ਸਹੀ ਰਹਿੰਦਾ ਹੁੰਦਾ।
ਜਦੋਂ ਆਪਾਂ ਇਹੋ ਜਿਹੀ ਚੀਜ਼ ਨਾ ਤੁਸੀਂ ਬਣਾਓਗੇ, ਬੱਚਿਆਂ ਨੂੰ ਵੀ ਖਿਲਾਓਗੇ, ਵਾਧੂ ਖਾ ਲੈਂਦੇ ਨੇ ਜੀ ਬੱਚੇ ਫਿਰ ਇਹ। ਪਰ ਇਹਦੇ ਵਿੱਚ ਸੂਜੀ ਪਾਉਣੀ ਨਾ ਭੁੱਲਿਓ, ਉਹ ਬਹੁਤ ਜ਼ਰੂਰੀ ਆ, ਫੇਰ ਖਾਂਦੇ ਨੇ ਬੱਚੇ ਇਹਨੂੰ। ਫਿਰ ਕਿਹਨੂੰ ਰੋਟੀ ਪਸੰਦ ਹੈ। ਲਓ, ਇਸ ਤਰ੍ਹਾਂ ਕਰਕੇ ਪਾ ਲਿਓ, ਕਿਉਂਕਿ ਇਹਦੇ 'ਚ ਨਾ ਮੈਂ ਪਿਆਜ਼ ਪਾਇਆ, ਇਸ ਕਰਕੇ ਨਾ ਇਹਨੂੰ ਤੁਸੀਂ ਐਂ ਨਾ ਹੋਵੇ ਵੀ ਇੱਕਦਮ ਵਿਚਾਲੇ ਪਾ ਦਿਓ, ਫਿਰ ਇਹਨੂੰ ਖੰਡਾਉਣਾ ਬਹੁਤ ਔਖਾ ਹੋ ਜਾਂਦਾ, ਰੜਕਦਾ ਜਿਹਾ ਹੈਗਾ ਪਿਆਜ਼। ਇਸ ਕਰਕੇ ਮੈਂ ਐ ਚਮਚੇ ਨਾਲ ਇਹਨੂੰ ਗੋਲਾਈ ਦੇ ਦੂੰਗੀ। ਲਓ, ਸਾਈਡਾਂ ਤੇ ਪਾਤਾ, ਥੋੜਾ ਜਿਹਾ ਮੈਂ ਉੱਪਰ ਵੀ ਲਾਤਾ। ਇੰਨਾ ਕੁ ਵਧੀਆ ਬਣਦਾ ਨਾ ਜੀ ਇਹ। ਤੁਸੀਂ ਹੁਣ ਕਹੋਗੀਆਂ ਵੀ ਇਹ 'ਚ ਕੀ ਨਵੀਂ ਗੱਲ ਆ, ਇਹਦੇ 'ਚ ਨਵੀਂ ਗੱਲ ਹੋਰ ਕੁਝ ਨਹੀਂ ਹੈਗੀ, ਸਾਰੀਆਂ ਭੈਣਾਂ ਬਣਾਉਂਦੀਆਂ ਨੇ। ਜਿਹੜੀਆਂ ਸੂਜੀ ਨਹੀਂ ਪਾਉਂਦੀਆਂ ਉਹ ਸੂਜੀ ਜ਼ਰੂਰ ਪਾ ਲਿਓ ਬਸ, ਫਿਰ ਤੁਸੀਂ ਦੇਖਿਓ ਫਰਕ ਦੋਨਾਂ ਦਾ, ਬੇਸਣ ਦਾ, ਇਕੱਲੇ ਬੇਸਣ ਦਾ ਤੇ ਸੂਜੀ ਦਾ ਫਰਕ ਪਤਾ ਲੱਗ ਜੂਗਾ ਤੁਹਾਨੂੰ। ਲਓ ਜੀ, ਇੰਨਾ ਵਧੀਆ ਬਣ ਕੇ ਰੈਡੀ ਹੋਇਆ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਂਗੀ। ਬਸ ਦੋ ਹੋਰ ਬਣ ਜਾਣਗੇ, ਇੱਕ ਇੱਕ ਖਾਵਾਂਗੇ ਤੇ ਫਿਰ ਫੁਲਕਾ ਖਾਵਾਂਗੇ। ਨਾਲ ਦੀ ਨਾਲ ਸਮਾਨ ਸਾਂਭ ਦਿੰਦੇ ਹਾਂ। ਨਾਲ ਥੋੜੀ ਚਟਨੀ ਲੈ ਲਾਂਗੇ ਜੇ ਨਮਕ ਮਿਰਚ ਘੱਟ ਲੱਗਿਆ ਤਾਂ। ਹਮੇਸ਼ਾ ਨਾ ਕਿ ਵੀ ਆਪਾਂ ਰੋਟੀ ਖਾ ਖਾ ਕੇ ਵੀ ਰੋਜ਼ ਅੱਕ ਜਾਂਦੇ ਆ, ਲੱਗਦਾ ਹੈਗਾ ਵੀ ਬ੍ਰੇਕਫਾਸਟ ਦੇ ਵਿੱਚ ਆਪਾਂ ਕੁਝ ਹੋਰ ਬਣਾਈਏ, ਹੈ ਨਾ, ਉਹਦੇ ਲਈ ਵੀ ਬੜੀ ਵਧੀਆ ਆਪਸ਼ਨ ਹੈਗੀ ਇਹ।
ਲਓ ਜੀ, ਥੋੜਾ ਜਿਹਾ ਹੁਣ ਮੈਂ ਗੈਸ ਘੱਟ ਕਰੂੰਗੀ ਕਿਉਂਕਿ ਸੇਕ ਬਹੁਤ ਹੋਇਆ ਪਿਆ। ਥੋੜਾ ਜਿਹਾ ਘੀ ਲਾ ਲਾਂਗੇ। ਜੇ ਤਾਂ ਇਹਦੇ 'ਚ ਪਿਆਜ਼ ਨਾ ਪਾਏ ਹੋਣ, ਕੁਛ ਵੀ ਨਾ ਹੋਵੇ, ਪਲੇਨ ਹੋਵੇ, ਫਿਰ ਤਾਂ ਇਹ ਸੌਖਾ ਹੀ ਫੈਲ ਜਾਂਦਾ। ਚਮਚੇ ਨਾਲ ਆਪਾਂ ਕੜਛੀ ਨਾਲ ਫੈਲਾ ਦਿੰਦੇ ਹਾਂ। ਇਹਦੇ 'ਚ ਕਿਉਂਕਿ ਪਿਆਜ਼ ਆ, ਇਸ ਕਰਕੇ ਨਾ ਫਿਰ ਇਹ ਫੈਲਣ ਨਹੀਂ ਦਿੰਦੇ ਇਹਨੂੰ। ਲਓ ਜੀ, ਮੈਂ ਬਣਾ ਲਾਂ, ਫਿਰ ਆਪਾਂ ਦੁਬਾਰਾ ਮਿਲਦੇ ਹਾਂ ਫਿਰ। ਲਓ ਜੀ, ਬਸ ਆਹ ਲਾਸਟ ਵਾਲਾ ਉਹ ਮੈਂ ਦੇ ਆਈ ਉਹਨਾਂ ਨੂੰ, ਬੀਬੀ ਨੂੰ ਤੇ ਭੈਣ ਨੂੰ ਤਾਂ ਮੈਂ ਫੜਾ ਆਈ। ਇਹ ਲਾਸਟ ਵਾਲਾ ਆਪਣਾ ਪੂਰਾ। ਤੁਸੀਂ ਵੀ ਇਸ ਤਰ੍ਹਾਂ ਚੀਲੇ ਬਣਾਓ ਤੇ ਖਾਓ, ਤੇ ਫਿਰ ਬੱਚਿਆਂ ਨੇ ਇਹੀ ਮੰਗਣੇ ਆ, ਰੋਜ਼ ਰੋਟੀ ਨਹੀਂ ਖਾਣੀ। ਜਦੋਂ ਇਹ ਮਿਲਦੇ ਹੋਣ ਤੇ ਰੋਟੀ ਕੌਣ ਖਾਂਦਾ ਫਿਰ? ਪਰ ਮੈਂ ਤੁਹਾਨੂੰ ਦੁਬਾਰਾ ਫੇਰ ਦੱਸਦਾ ਲਾਸਟ ਤੇ ਕਿ ਸੂਜੀ ਪਾਉਣੀ ਮਸਟ ਹੈ, ਸੂਜੀ ਤੋਂ ਬਿਨਾਂ ਨਹੀਂ ਸਵਾਦ ਲੱਗਦੀ, ਇਹ ਸਵਾਦ ਹੀ ਸੂਜੀ ਨਾਲ ਲੱਗਦੀ ਹੈ। ਚੱਕੋ, ਲਓ ਜੀ, ਬਹੁਤ ਸੋਹਣਾ ਬਣਿਆ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਖਾਂਦੇ ਹਾਂ। ਠੀਕ ਹੈ ਜੀ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਸ ਤਰ੍ਹਾਂ ਦਾ ਬਣਿਆ ਸੀ। ਲਓ ਜੀ, ਖਾਣ ਪੀਣ ਆਪਣਾ ਹੋ ਗਿਆ ਓਕੇ, ਬਹੁਤ ਸਵਾਦ ਲੱਗੇ। ਤੇ ਹੁਣ ਐਂ ਲੱਗਦਾ ਵੀ ਰੋਟੀ ਤਾਂ ਅੱਜ ਖਾਧੀ ਨਹੀਂ ਜਾਣੀ ਹੈਗੀ, ਨਾ ਖਾਧੀ ਕਿਤੇ ਚਾਹ ਪੀ ਕੇ ਅਸੀਂ ਸ਼ਾਪ ਤੇ ਚਲੇ ਜਾਵਾਂਗੇ, ਦੁਪਹਿਰੇ ਆ ਕੇ ਖਾ ਲਾਂਗੇ। ਤੇ ਚਲੋ ਠੀਕ ਹੈ ਜੀ, ਬਣਾਇਓ ਤੁਸੀਂ, ਖਾਇਓ ਤੇ ਬੱਚਿਆਂ ਨੂੰ ਖਵਾਇਓ। ਜੇ ਮਹਿਮਾਨ ਅੱਜ ਕੱਲ੍ਹ ਆਏ ਹੋਏ ਆ, ਛੁੱਟੀਆਂ 'ਚ ਮਹਿਮਾਨਾਂ ਦਾ ਮੌਸਮ ਹੈਗਾ, ਤੇ ਉਹਨਾਂ ਨੂੰ ਖਿਲਾਇਓ, ਬਹੁਤ ਖੁਸ਼ ਹੋਣਗੇ ਖਾ ਕੇ। ਤੇ ਨਾਲੇ ਥੋੜ੍ਹਾ ਜਿਹਾ ਰੋਟੀਆਂ ਤੋਂ ਹਟ ਕੇ, ਰੂਟੀਨ ਤੋਂ ਹਟ ਕੇ ਕੋਈ ਚੀਜ਼ ਮਿਲ ਜਾਂਦੀ ਹੈ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਕੋਈ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।